ਸੋ ਆਈਏ ਅੱਜ ਦੀ ਪਾਕ ਹਜ਼ੂਰੀ ਦੇ ਅੰਦਰ ਖੁਦਾਵੰਦ ਖੁਦਾ ਮਹਾਨ ਪਰਮੇਸ਼ਵਰ ਦਾ ਪਾਕ ਔਰ ਪਵਿੱਤਰ ਜ਼ਿੰਦਾ ਵਚਨ ਸੁਣਾਂਗੇ। ਆਈਏ ਵਚਨ ਜਦੋਂ ਅਸੀਂ ਪੜ੍ਹਦੇ ਹਾਂ, ਦਾਊਦ ਰਾਜੇ ਦਾ ਲਿਖੇ ਹੋਏ ਜ਼ਬੂਰ ਇੱਕ ਸੌ ਉੱਨੀ ਨੰਬਰ ਜ਼ਬੂਰ, ਉਹਦੇ ਇੱਕ ਸੌ ਤੀਹ ਵਚਨ ਦੇ ਵਿੱਚ ਇਸ ਤਰ੍ਹਾਂ ਕਰਕੇ ਲਿਖਿਆ ਆ ਕਿ ਤੇਰਾ ਵਚਨ ਖੋਲ੍ਹਣਾ ਚਾਨਣ ਦਿੰਦਾ ਹੈ ਅਤੇ ਸਿੱਧੇ ਸਾਦੇ ਲੋਕਾਂ ਨੂੰ ਸਮਝ ਬਖਸ਼ਦਾ ਹੈ। ਸੋ ਅਜੀਜ਼, ਇਹ ਵਚਨ ਜਿਹੜਾ ਮੇਰੇ ਤੁਹਾਡੇ ਵਾਸਤੇ ਇੱਕ ਚਾਨਣ ਨੂੰ ਪੈਦਾ ਕਰਦਾ, ਨਜ਼ਾਤ ਨੂੰ ਦਿਖਾਉਂਦਾ ਆ ਔਰ ਬੜੀ ਜ਼ਿਆਦਾ ਠੋਕਰਾਂ ਤੋਂ ਬਚਾਉਣ ਵਾਸਤੇ ਇਹ ਖੁਦਾਵੰਦ ਖੁਦਾ ਦਾ ਪਵਿੱਤਰ ਵਚਨ, ਜਦੋਂ ਅਸੀਂ ਇਹਨਾਂ ਵਚਨਾਂ ਉੱਤੇ ਵਿਸ਼ਵਾਸ ਕਰਦੇ ਹਾਂ, ਉਹਦਾ ਕਲਾਮ, ਉਹਦੀ ਬਾਣੀ ਜਿਹੜੀ ਸਾਨੂੰ ਚਾਨਣ ਦਿੰਦੀ ਹੈ, ਉਹਦਾ ਕਲਾਮ ਸਾਨੂੰ ਨੂਰ ਦੇ ਦਿੰਦਾ ਆ। ਉਹਦੇ ਵਚਨਾਂ ਦਾ ਖੁੱਲ੍ਹਣਾ ਚਾਨਣ ਦਿੰਦਾ ਤੇ ਸਿੱਧੇ ਸਾਦੇ ਲੋਕਾਂ ਨੂੰ ਸਮਝ ਬਖਸ਼ ਦਿੰਦਾ ਹੈ। ਇਸ ਕਰਕੇ ਜਦੋਂ ਅਸੀਂ ਇਹ ਬਾਣੀ ਨੂੰ ਪੜ੍ਹਦੇ ਹਾਂ, ਬਾਣੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਔਰ ਦਿਲ ਲਗਾ ਕੇ ਪੜ੍ਹਦੇ ਹਾਂ, ਖੁਦਾ ਦਾ ਵਚਨ ਕਹਿੰਦਾ ਹੈ ਕਿ ਧੰਨ ਉਹ ਜਿਹੜੇ ਇਹ ਅਗੰਮ ਵਾਕ ਦੀਆਂ ਬਾਣੀਆਂ ਪੜ੍ਹਦੇ ਨੇ ਤੇ ਨਾਲੇ ਉਹ ਜਿਹੜੇ ਸੁਣਦੇ ਨੇ। ਸੁਣਨਾ ਵੀ, ਪੜ੍ਹਨ ਦੇ ਨਾਲ ਵੀ, ਇਹ ਦੋਨਾਂ ਹੀ ਚੀਜ਼ਾਂ ਦੇ ਨਾਲ ਖੁਦਾ ਦਾ ਕਲਾਮ ਕਹਿੰਦਾ ਹੈ ਕਿ ਸਾਡੇ ਜੀਵਨ ਦੇ ਅੰਦਰ ਜਿਹੜਾ ਹਨੇਰਾ ਹੁੰਦਾ ਹੈ, ਸਾਡੇ ਜੀਵਨ ਦੇ ਅੰਦਰ ਜਿਹੜਾ ਪਾਪ ਹੁੰਦਾ ਆ, ਉਸ ਪਾਪ ਤੋਂ ਮੈਨੂੰ ਤੁਹਾਨੂੰ ਨਜ਼ਾਤ ਮਿਲਦੀ ਹੈ। ਉਸ ਪਾਪ ਦੇ ਵਿੱਚੋਂ ਅਸੀਂ ਨਿਕਲ ਜਾਂਦੇ ਹਾਂ ਜਦੋਂ ਅਸੀਂ ਬਾਈਬਲ ਨੂੰ ਪੜ੍ਹਦੇ ਹਾਂ, ਬਾਣੀ ਨੂੰ ਪੜ੍ਹਦੇ ਹਾਂ। ਔਰ ਬਾਣੀ ਜਿਸ ਘਰ ਅੰਦਰ, ਜਿਸ ਪਰਿਵਾਰ ਅੰਦਰ, ਜਿਸ ਜਗ੍ਹਾ 'ਤੇ ਇਹ ਬਾਣੀ ਦਾ ਪ੍ਰਚਾਰ ਹੁੰਦਾ ਆ ਔਰ ਖੁਦਾ ਦਾ ਕਲਾਮ ਉਸ ਜਗ੍ਹਾ ਦੇ ਉੱਤੇ ਨਜ਼ਾਤ ਤੇ ਖੁਸ਼ੀ ਤੇ ਚੈਨ ਭੇਜਦਾ ਆ। ਸੱਚਮੁੱਚ ਬਾਈਬਲ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਇਹਦੇ ਵਿੱਚ ਬਹੁਤ ਜ਼ਿਆਦਾ ਡੂੰਘਾ ਗਿਆਨ ਆ ਜਿਹੜਾ ਇਨਸਾਨ ਨੂੰ ਜ਼ਰੂਰੀ ਚਾਹੀਦਾ ਆ, ਪਰ ਇਨਸਾਨ ਪ੍ਰਭੂ ਦੇ ਕਲਾਮ ਤੋਂ, ਬਾਣੀ ਤੋਂ ਦੂਰ ਨਾ ਜਾਵੇ। ਜਿਵੇਂ ਇੱਕ ਅਸੀਂ ਦੁਨਿਆਵੀ ਇਸ ਸਰੀਰ ਦੇ ਵਾਸਤੇ ਖਾਣਾ ਖਾਂਦੇ ਹਾਂ, ਖਾਣਾ ਜ਼ਰੂਰੀ ਹੈ, ਇਸੇ ਤਰ੍ਹਾਂ ਬਾਣੀ ਵੀ ਮੇਰੇ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ, ਤਾਂ ਜੋ ਇਹ ਬਾਣੀ ਜਿਹੜੀ ਹੈ ਮੈਨੂੰ ਤੁਹਾਨੂੰ ਚਾਨਣ ਦਿੰਦੀ ਹੈ, ਮੈਨੂੰ ਤੁਹਾਨੂੰ ਨੂਰ ਦਿੰਦੀ ਹੈ। ਜਿਹੜੀਆਂ ਗੱਲਾਂ ਸਾਡੀ ਰੂਹਾਨੀਅਤ ਵਾਸਤੇ ਚਾਹੀਦੀਆਂ, ਜਿਹੜੇ ਸਾਨੂੰ ਚਾਹੀਦੀਆਂ, ਜਿਹੜੇ ਆਤਮਿਕ ਜ਼ਿੰਦਗੀ ਨੂੰ ਚਾਹੀਦੀਆਂ, ਉਹ ਇਨਸਾਨ ਇਸ ਸਰੀਰ ਦੇ ਵਿੱਚ ਰਹਿ ਕੇ ਉਹਨਾਂ ਗੱਲਾਂ ਨੂੰ ਨਹੀਂ ਸਮਝ ਰਿਹਾ, ਨਹੀਂ ਉਹਨਾਂ ਗੱਲਾਂ ਨੂੰ ਪਾ ਰਿਹਾ। ਪਰ ਉਹ ਗੱਲਾਂ ਉਦੋਂ ਮਿਲਦੀਆਂ ਜਦੋਂ ਅਸੀਂ ਬਾਣੀ ਨੂੰ ਸੁਣਦੇ ਹਾਂ, ਬਾਣੀ ਦੇ ਉੱਤੇ ਪੂਰੀ ਤਰ੍ਹਾਂ ਦਿਲ ਲਗਾਉਂਦੇ ਹਾਂ ਔਰ ਪੜ੍ਹਦੇ ਹਾਂ ਇਸ ਵਚਨਾਂ ਨੂੰ, ਤਾਂ ਉਦੋਂ ਕੀ ਹੈ, ਬਾਈਬਲ ਵਿੱਚ ਲਿਖਿਆ ਸਾਨੂੰ ਸਮਝ ਦੇ ਦਿੰਦੇ ਆ ਵਚਨ, ਸਾਨੂੰ ਗਿਆਨ ਦੇ ਦਿੰਦੇ ਆ ਵਚਨ। ਔਰ ਇਸ ਕਰਕੇ ਵਚਨ ਨੂੰ ਪੜ੍ਹਨਾ, ਵਚਨ ਨੂੰ ਸੁਣਨਾ, ਆਪਣੇ ਆਪ ਨੂੰ ਨੂਰ ਤੇ ਖੁਸ਼ੀ ਤੇ ਆਨੰਦ ਤੇ ਆਪਣੇ ਘਰ ਨੂੰ ਬਹੁਤ ਵੱਡੀ ਨਜਾਤ ਵਾਸਤੇ ਤਿਆਰ ਕਰਨਾ। ਜਦੋਂ ਯੱਕੀ ਦੇ ਘਰ ਵਿੱਚ ਯਿਸੂ ਪ੍ਰਭੂ ਜੀ ਗਏ, ਉਸ ਵੇਲੇ ਯੱਕੀ ਨੇ ਖੁਦਾਵੰਦ ਯਿਸੂ ਮਸੀਹ ਦੇ ਵਚਨ ਸੁਣੇ ਔਰ ਉਹਨੂੰ ਗੌਰ ਦੇ ਨਾਲ ਤੱਕਿਆ ਤੇ ਆਪਣੇ ਸਾਰੇ ਗੁਨਾਹਾਂ ਨੂੰ ਛੱਡ ਦਿੱਤਾ। ਇਹ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਖੁਦਾ ਦੇ ਕਲਾਮ 'ਚ ਲਿਖਿਆ ਅਫਸੀਆਂ ਦੀ ਪੱਤਰੀ ਅੰਦਰ ਕਿ ਵਚਨ ਜਿਹੜਾ ਆ ਉਹ ਇਨਸਾਨ ਨੂੰ ਪਾਕ ਪਾਕ ਕਰ ਦਿੰਦਾ। ਔਰ ਫਿਰ ਮਲਾਕੀਆ ਦੀ ਪੋਥੀ ਵਿੱਚ ਤਿੰਨ ਅਧਿਆਇ ਉਹਦੀਆਂ ਪਹਿਲੀਆਂ ਸ਼ੁਰੂਆਤਾਂ ਵਿੱਚ ਲਿਖਿਆ ਹੈ ਕਿ ਇਹ ਬਾਣੀ ਜਿਹੜੀ ਆ ਸਾਨੂੰ ਪਾਕ ਸਾਬਣ ਦੀ ਤਰ੍ਹਾਂ, ਸੋਡੇ ਦੀ ਤਰ੍ਹਾਂ, ਜਿਵੇਂ ਕਮੈਲ ਕੱਢਦਾ ਆ ਸਾਬਣ, ਇਸ ਤਰ੍ਹਾਂ ਸਾਡੇ ਜੀਵਨ ਦੇ ਵਿੱਚੋਂ ਜਦੋਂ ਅਸੀਂ ਦਿਲ ਲਗਾ ਕੇ ਬਾਣੀ ਨੂੰ ਪੜ੍ਹਦੇ ਹਾਂ, ਦਿਲ ਲਗਾ ਕੇ ਵਚਨਾਂ ਨੂੰ ਸੁਣਦੇ ਹਾਂ, ਜਿਹੜੇ ਗੁਨਾਹ ਸਾਨੂੰ ਬਿਮਾਰੀਆਂ ਦੇ ਵੱਲ ਲੈ ਕੇ ਜਾਂਦੇ ਆ, ਜਿਹੜੇ ਗੁਨਾਹਾਂ ਪਾਪ ਸਾਨੂੰ ਸਤਾ ਦੇ ਵਿੱਚ ਲੈ ਕੇ ਜਾਂਦੇ ਆ, ਪਰਿਵਾਰ ਨੂੰ ਸਤਾ ਦੇ ਵਿੱਚ ਲੈ ਕੇ ਜਾਂਦੇ ਆ, ਪਰ ਜਦੋਂ ਅਸੀਂ ਵਚਨ ਸੁਣਦੇ ਹਾਂ, ਬਾਣੀ ਨੂੰ ਪੜ੍ਹਦੇ ਹਾਂ, ਤਾਂ ਉਸ ਵੇਲੇ ਉਹਨਾਂ ਪਾਪਾਂ ਦੇ ਵਿੱਚੋਂ ਨਿਕਲਣ ਵਾਸਤੇ ਅਸੀਂ ਦੁਆ ਵੀ ਕਰਨ ਲੱਗ ਪੈਂਦੇ ਹਾਂ।
ਇਨਸਾਨ ਦਾ ਮਨ ਤਿਆਰ ਕਰਦੀ ਹੈ ਬਾਣੀ ਕਿ ਪਾਪ ਤੇ ਗੁਨਾਹਾਂ ਤੇ ਬਦੀਆਂ ਦੇ ਵਿੱਚੋਂ ਨਿਕਲ ਸਕੇ ਔਰ ਉਹਨੂੰ ਸੱਚਾ ਮਾਰਗ ਦਿਖਾ ਦਿੰਦੀ ਹੈ। ਉਸ ਤਰ੍ਹਾਂ ਇਨਸਾਨ ਹਨੇਰੇ ਦੇ ਵਿੱਚ ਹੈ। ਵਚਨ ਜਿਹੜਾ ਉਹ ਸੱਚਾ ਚਾਨਣ ਆ। ਜਿਹੜੇ ਲੋਕ ਜਿਹੜੇ ਵਚਨ ਨਹੀਂ ਸੁਣਦੇ, ਬਾਈਬਲ ਆਂਦੀ ਹੈ ਕਿ ਉਹ ਹਨੇਰੇ ਵਿੱਚ ਆ। ਹਨੇਰੇ ਵਿੱਚ ਚੱਲਦਾ ਬੰਦਾ, ਉਹਨੂੰ ਨਹੀਂ ਪਤਾ ਕਿ ਕਿੱਧਰ ਨੂੰ ਜਾ ਰਿਹਾ ਆ, ਕਿੱਧਰ ਨੂੰ ਮੈਂ ਆ ਰਿਹਾ ਆ। ਪਰ ਜਦੋਂ ਅਸੀਂ ਬਾਣੀ ਸੁਣਨੇ, ਬਾਣੀ ਪੜ੍ਹਦੇ, ਉਦੋਂ ਫਿਰ ਸਾਨੂੰ ਸੱਚਾ ਚਾਨਣ ਮਿਲਦਾ, ਫਿਰ ਸਾਨੂੰ ਪਾਪ ਤੇ ਗੁਨਾਹਾਂ ਦੇ ਬਾਰੇ ਗਿਆਨ ਮਿਲਦਾ। ਉਸ ਤਰ੍ਹਾਂ ਇਨਸਾਨ ਪਾਣੀ ਦੇ ਵਿੱਚ ਰਹਿ ਕੇ ਜਿੰਨਾ ਮਰਜ਼ੀ ਸਿਰ ਦੇ ਉੱਤੋਂ ਦੀ ਪਾਣੀ ਲੰਘ ਜਾਵੇ, ਡੁੱਬਿਆ ਹੋਵੇਗਾ ਕੋਈ ਪਤਾ ਨਹੀਂ ਹੋਵੇਗਾ, ਪਰ ਜਦੋਂ ਪਾਣੀ ਤੋਂ ਬਾਹਰ ਨਿਕਲ ਕੇ ਉਹਦੇ ਸਿਰ ਉੱਤੇ ਤੁਸੀਂ ਦਸ ਕਿਲੋ ਭਾਰ ਵੀ ਪਾਣੀ ਦਾ ਰੱਖੋਗੇ, ਉਹਨੂੰ ਪਤਾ ਲੱਗੇਗਾ ਕਿ ਮੇਰੇ ਸਿਰ ਦੇ ਉੱਤੇ ਪਾਣੀ ਆ। ਪਾਣੀ ਦੇ ਵਿੱਚ ਰਹਿ ਕੇ ਜਦੋਂ ਪਾਣੀ ਦੇ ਵਿੱਚ ਰਹੇਗਾ, ਚੁੰਬੀ ਲਾਈ ਹੋਏਗੀ, ਉਹਦੇ ਸਿਰ ਦੇ ਉੱਤੋਂ ਦੀ ਪਤਾ ਨਹੀਂ ਕਿੰਨਾ ਭਾਰ ਜਿਹੜਾ ਹੈ ਪਾਣੀ ਦਾ ਲੰਘ ਜਾਵੇਗਾ, ਉਹਨੂੰ ਕੋਈ ਪਤਾ ਨਹੀਂ, ਪਰ ਜਦੋਂ ਬਾਹਰ ਨਿਕਲਦਾ ਉਹਨੂੰ ਪਤਾ ਲੱਗਦਾ। ਇਸੇ ਤਰ੍ਹਾਂ ਜਦੋਂ ਅਸੀਂ ਇਹ ਪਾਪਾਂ ਦੇ ਸਾਗਰ, ਗੁਨਾਹਾਂ ਦੇ ਸਾਗਰ ਦੇ ਵਿੱਚ ਰਹਿੰਦੇ ਹਾਂ, ਹਨੇਰੇ ਵਿੱਚ ਰਹਿੰਦੇ ਹਾਂ, ਕੋਈ ਪਤਾ ਨਹੀਂ ਲੱਗਦਾ। ਪਰ ਜਦੋਂ ਬਾਣੀ ਸੁਣਦੇ ਹਾਂ, ਬਾਣੀ ਪੜ੍ਹਦੇ ਹਾਂ, ਬਾਣੀ ਦੇ ਉੱਤੇ ਵਿਚਾਰ ਕਰਦੇ ਹਾਂ, ਤੇ ਸਾਨੂੰ ਬਾਣੀ ਜਿਹੜੀ ਆ ਉਹ ਪਾਪ ਤੋਂ, ਗੁਨਾਹਾਂ ਤੋਂ ਬਾਹਰ ਕੱਢ ਲੈਂਦੀ ਆ। ਇਸ ਕਰਕੇ ਕਿੰਨਾ ਸਾਨੂੰ ਬਾਣੀ ਦੇ ਨਾਲ ਪਿਆਰ ਕਰਨਾ ਚਾਹੀਦਾ, ਇਹਨੂੰ ਪੜ੍ਹਨਾ ਚਾਹੀਦਾ, ਇਹਨਾਂ ਵਚਨਾਂ ਨੂੰ ਸੁਣਨਾ ਚਾਹੀਦਾ। ਜਦੋਂ ਅਸੀਂ ਚੰਗੀ ਸੰਗਤ ਕਰਦੇ ਹਾਂ, ਚੰਗੇ ਲੋਕਾਂ ਦੇ ਵਿੱਚ ਬਹਿੰਦੇ ਹਾਂ, ਜਿਹੜੇ ਇੱਕ ਸੱਚਾਈ ਤੇ ਧਰਮ ਦੀਆਂ ਗੱਲਾਂ ਔਰ ਦਾਨਵੰਦ ਦੀਆਂ ਗੱਲਾਂ ਜਦੋਂ ਕਰਦੇ ਆ, ਤੇ ਅਸੀਂ ਵੀ ਉਸੇ ਤਰ੍ਹਾਂ ਦੇ ਬਣ ਜਾਂਦੇ ਹਾਂ। ਸਾਨੂੰ ਕਿੰਨਾ ਧਿਆਨ ਚਾਹੀਦਾ ਕਿ ਅਸੀਂ ਬਹੁਤ ਵਧੀਆ ਵਚਨਾਂ ਨੂੰ ਪੜ੍ਹ ਸਕੀਏ, ਚੰਗੀ ਸੰਗਤ ਕਰ ਸਕੀਏ, ਤਾਂ ਜੋ ਮੇਰੇ ਤੁਹਾਡੇ ਜੀਵਨ ਦੇ ਵਿੱਚੋਂ ਜਿਹੜਾ ਹਨੇਰਾ ਆ, ਪਾਪ ਆ, ਉਹ ਬਾਣੀ ਦੂਰ ਕਰਦੀ ਹੈ ਤੇ ਦੂਰ ਕਰੇਗੀ। ਅਸੀਂ ਬਾਣੀ ਦੇ ਨਾਲ ਬਹੁਤ ਪਿਆਰ ਕਰੀਏ ਔਰ ਵਚਨ ਸਾਨੂੰ ਸਮਝ ਤੇ ਬੁੱਧ ਦਾਨਾਈ ਬਖਸ਼ ਦੇਗਾ ਔਰ ਸਿੱਧੇ ਮਾਰਗ ਵੱਲ ਲੈ ਕੇ ਜਾਏਗਾ। ਇਸ ਵਾਸਤੇ ਅਜ਼ੀਜ਼ ਭੈਣ ਭਰਾਓ, ਆਈਏ ਵਚਨਾਂ ਦੇ ਨਾਲ ਪਿਆਰ ਕਰਦੇ ਰਹੀਏ, ਸਮਾਂ ਕੱਢ ਕੇ ਵਚਨ ਪੜ੍ਹੀਏ, ਬਾਈਬਲ ਪੜ੍ਹੀਏ ਔਰ ਵਚਨ ਨੂੰ ਸੁਣਦੇ ਰਹੀਏ। ਖੁਦਾਵੰਦ ਬਹੁਤ ਬਰਕਤ ਦੇਵੇ, ਖੁਦਾਵੰਦ ਆਸੀਸ।